ਹੀ ਬਣਾ ਲਵਾਂ, ਕੋਈ ਹਾਲ ਨਹੀਂ, ਇੰਨੀ ਠੰਡ ਹੀ ਉੱਤੋਂ। ਤੇ ਮੈਨੂੰ ਕਹਿੰਦੀ ਮੰਮੀ ਮੈਂ ਹੁਣੇ ਹੀ ਆਨੀ ਆ। ਵੇਖੀ ਜਿਸ ਤਰ੍ਹਾਂ ਮੈਂ ਰਸੋਈ ਸਾਫ਼ ਕੀਤੀ ਨੇ, ਆਂਦੀਆਂ ਚਾਰ ਚੁਫੇਰੇ ਗੰਦ ਪਾ ਦੇਣਾ। ਅੱਡੀ ਇਹਦੇ ਹੱਥ 'ਚ ਨਾ ਗੰਦ ਦੀ ਬਖਸ਼ ਹੈਗੀ, ਸਫਾਈ ਦੀ ਤੇ ਹੈ ਨਹੀਂ, ਗੰਦ ਦੀ। ਉੱਤੋਂ ਚਾਹ ਵੇਖ, ਮੈਂ ਤੂੰ ਖੜੀ ਜੀ ਚਾਹ ਪੀਣੀ ਹੈ। ਮੈਂ ਤੇ ਨਹੀਂ ਪੀਣੀ।
ਮੰਜੂ ਭੈਣ,
ਆਜੋ ਆਜੋ।
ਕਿੱਥੇ ਵੜੀ ਨੀ? ਕਿਹੜੀ ਨੁੱਕਰ 'ਚ ਵੜੀ ਹੋਈ ਆ?
ਨੀ ਕੀ ਕਰਾਂ ਭੈਣ, ਵਕਤ ਪਿਆ ਏ, ਮੈਂ ਵਕਤ ਨੂੰ ਫਸੀ ਪਈ ਹੂੰ।
ਹਾਂ, ਹਾਏ ਹਾਏ, ਵਕਤ 'ਚ ਕਾਹਦੇ ਫਸੀ ਹੋਈ ਆ ਤੂੰ? ਕੀ ਹੋਇਆ?
ਤੇਰੇ ਸਾਹਮਣੇ ਹੀ ਆ, ਇਹ ਵੇਖ ਲੈ ਰਸੋਈ ਸਾਰੀ ਸਾਫ਼ ਕੀਤੀ, ਉਹ ਨਾ ਗੰਦ ਇੰਨਾ ਨਰਕ ਪਾਇਆ ਹੈ ਨਹੀਂ ਗੀ ਘਰ ਜਿਹਨੂੰ ਵੇਖਦੀ ਪਈ ਆ।
ਕਿੱਥੇ ਗਈ ਤੇਰੀ ਸਾਹਿਬਾ?
ਪੇਕੇ।
ਨਹੀਂ, ਇੱਕ ਤਾਂ ਆ ਬੜੀ ਬਿਮਾਰੀ ਉਹ ਪੇਕੇ ਜਾਣ ਦੀ ਹੈ।
ਬਹਿ ਜਾਓ।
ਦੱਸ, ਪੇਕੇ ਕੀ ਕਰਨ ਗਈ ਆ?
ਰੱਬ ਹੀ ਜਾਣੇ। ਮਾਂ ਵੀ ਚੰਗੀ ਓ, ਰੋਜ਼ ਉਹਨੂੰ ਸੱਦ ਲੈਂਦੀ ਦੂਜੇ ਦਿਨ। ਸੱਸ ਭਾਵੇਂ ਮਰਦੀ ਰਹੇ ਖੱਪਦੀ ਰਹੇ, ਸੱਸ ਦੀ ਥੋੜੀ ਕੋਈ ਟੈਨਸ਼ਨ ਹੈਗੀ ਆ।
ਦੱਸ, ਇਹ ਕੀ ਤਮਾਸ਼ਾ ਨਹੀਂ ਪੇਕੇ ਜਾਣ ਦਾ? ਤੂੰ ਉਹਨੂੰ ਕਿਹਾ ਕਰ ਖਾਂ, ਹੋਇਆ ਕਿਤੇ ਮਹੀਨੇ ਦੋ ਮਹੀਨਿਆਂ ਬਾਅਦ ਚਲੀ ਗਈ।
ਨੀ ਭੈਣ, ਮੈਨੂੰ ਪੁੱਛੇ ਤੇ ਮੈਂ ਕਵਾਂ ਵੀ। ਰਾਤੀ ਆਪਣੇ ਆਦਮੀਆਂ ਨਾਲ ਗੱਲਾਂ ਕਰਦੀ ਓ, ਸਵੇਰੇ ਬਸ ਅੱਠ ਸਾਢੇ ਅੱਠ ਬੱਚੇ ਸਕੂਲ ਜਾਣ ਦੀ ਦੇਰ ਹੁੰਦੀ ਓ, ਨਾਲ ਹੀ, ਮੰਮੀ ਜੀ ਮੈਂ ਆਨੀ ਪਈ ਆ। ਫਿਰ ਬਾਅਦ 'ਚ ਜਦੋਂ ਜਾਣ ਲੱਗਣਾ, ਮੰਮੀ ਮੈਂ ਚੱਲੀ ਜੇ, ਤੇ ਉਹ ਜਾਣ ਲੱਗਿਆ ਮੈਨੂੰ ਪੁੱਛੇਗੀ ਚੱਲੀ, ਤੇ ਮੈਂ ਕੀ ਕਵਾਂ ਦੱਸ ਮੈਨੂੰ।
ਮੇਰੀ ਗੱਲ ਸੁਣ ਮੰਜੂ, ਇਹਦੇ ਵਿੱਚ ਤੇਰੀ ਨੂੰਹ ਦਾ ਕੋਈ ਕਸੂਰ ਨਹੀਂ, ਕਸੂਰ ਹੈਗਾ ਸਾਰਾ ਤੇਰੇ ਮੁੰਡੇ ਦਾ, ਜਿਹੜਾ ਹਾਮੀ ਭਰ ਦਿੰਦਾ।
ਮੈਂ ਤੇ ਅੱਗੇ ਕਹਿੰਦੀ ਮੇਰੇ ਮੁੰਡੇ ਦਾ
ਉਹ ਨਾ ਕਵੇ। ਆ ਸਾਡੇ ਬੰਦੇ ਕਿੰਨੇ ਕੁ ਭੇਜਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਅਹ ਘਰ ਦਾ ਕੰਮ ਇੰਨਾ ਜ਼ਿਆਦਾ ਹੈਗਾ, ਤੁਸੀਂ ਕਿੱਧਰ ਜਾਣਾ ਆ, ਸਾਡੀ ਰੋਟੀ ਕੌਣ ਬਣਾਊਗਾ?
ਤੇਰੇ ਸਾਹਮਣੇ ਹੀ ਹੈ। ਹੈ ਵੇ ਨਾ ਮੇਰੇ ਸਿਰ 'ਚ ਕੋਈ ਡਾਈ ਲੱਗੀ ਸਵੇਰ ਦੀ, ਮੈਂ ਕਿਹਾ ਲਾਵਾਂਗੇ ਅੱਜ ਧੁੱਪ ਨਹੀਂ ਨਿਕਲੀ। ਘਰ 'ਚ ਇੰਨਾ ਦਲਿੱਦਰ ਕੱਢਿਆ ਈ ਮੈਂ, ਇੰਨਾ ਦਲਿੱਦਰ, ਮੰਜਿਆਂ ਥੱਲੇ ਇੰਨਾ ਗੰਦ ਜਸਵੀਰ, ਸੈਟੀਆਂ ਥੱਲੇ, ਰਸੋਈ ਦੇ ਵਿੱਚ, ਉੱਪਰਲੇ ਖਾਨੇ ਸਗੋਂ ਦੋ ਰਹਿ ਗਏ ਮੇਰੇ ਸਾਫ਼ ਹੋਣ ਵਾਲੇ।
ਦੱਸ ਹੈ। ਨਹੀਂ, ਮੇਰੀ ਗੱਲ ਸੁਣ ਮੰਜੂ ਭੈਣਾ, ਆ ਤਾਦੀ ਵੇਖ ਲਾ, ਆ ਜਦੋਂ ਆਪਾਂ ਕੰਮ ਕਰਨ ਲੱਗਦੀਆਂ ਸੀ ਨਾ, ਸਾਰਾ ਦਿਨ ਸਾਡੇ ਕੋਲ ਸਿਰ ਨਹੀਂ ਸੀ ਵਗਦਾ, ਤੇ ਇਹ ਨੌ ਵਜੇ ਕੰਮ ਕਰਕੇ ਬੀਬੀਆਂ ਰਾਣੀਆਂ ਵਿਹਲੀਆਂ।
ਆ ਆ
ਅੱਜ ਕੱਲ ਸਿਆਪਾ ਖੜੇ ਹੋਣ ਵਾਲੇ ਜਿਹੜੇ ਪੋਚੇ ਉਹ ਲੈਣ ਦੇ, ਬੈੱਡਾਂ ਥੱਲੇ ਤੇ ਇਹਨਾਂ ਨੇ ਮਾਰਨਾ ਨਹੀਂ ਹੈ, ਨੁੱਕਰਾਂ 'ਚ ਕੂੜਾ ਕੱਢਣਾ ਨਹੀਂ ਇਹਨਾਂ ਨੇ, ਤੇ ਨੌ ਵਜੇ ਆਪੇ ਵਿਹਲੀਆਂ ਹੋਣਾ ਇਹਨਾਂ ਨੇ।
ਆ ਨਾ ਨੀ ਭੈਣ, ਜਿਹੜਾ ਪੋਚੇ ਵਾਲਾ ਵੀ ਲਿਆਂਦਾ ਨਾ, ਸਵੇਰ ਦੀ ਉਹ ਗੱਲ ਸੁਣ ਲੈ, ਮੈਂ ਪੋਚਾ ਮਾਰਨ ਲੱਗੀ, ਕਹਿੰਦੀ ਗਰਮ ਪਾਣੀ ਪਾ ਲੈਣਾ। ਤੇ ਦੱਸ ਮੈਂ ਗਰਮ ਪਾਣੀ ਉਹਦੇ ਵਾਸਤੇ ਰੱਖਿਆ? ਮੈਂ ਆਪਣੇ ਨਹਾਉਣ ਵਾਸਤੇ ਰੱਖਿਆ। ਮੈਂ
ਨਹੀਂ, ਇਹੋ ਜਿਹੀਆਂ ਸਲਾਹਾਂ ਦੇ ਨੂੰਹਾਂ ਨੂੰ ਪੁੱਛ ਲਾ, ਇਹੋ ਜਿਹੀਆਂ ਸਲਾਹਾਂ ਦਿੰਦੀਆਂ, ਮੱਤਾਂ ਦਿੰਦੀਆਂ ਹੀ ਹੈ।
ਆ
ਮੇਰੀ ਗੱਲ ਸੁਣ, ਆ ਰੋਟੀ ਪਾਣੀ ਬਣਾਉਂਦੇ ਸਾਨੂੰ ਕਿੰਨਾ ਟਾਈਮ ਲੱਗਦਾ ਹੁੰਦਾ ਸੀ? ਇਹਨਾਂ ਨਹੀਂ, ਪੰਜ ਮਿੰਟ ਤੈਨੂੰ ਲੱਗਦੇ ਹੋਣਗੇ ਭੈਣਾ, ਮੈਨੂੰ ਤਾਂ ਦਿਹਾੜੀ ਲੱਗ ਜਾਂਦੀ ਸੀ।
ਪੰਜ ਮਿੰਟ ਨਹੀਂ ਲਾਈਦੇ ਸੀ। ਆਏ ਹਾਏ,
ਲਸਣ ਛਿੱਲ, ਅਦਰਕ ਛਿੱਲ ਹੈ।
ਮੇਰੇ ਕਹਿਣ ਦਾ ਮਤਲਬ ਪੰਜ ਮਿੰਟ ਦਾ ਇਹ ਮਤਲਬ ਹੈਗਾ ਵਾ ਕਿ ਸਾਨੂੰ ਕਿਸੇ ਨੇ ਕਹਿਣਾ ਨਾ ਰੋਟੀ ਖਾਣੀ, ਅਸੀਂ ਕਹਿਣਾ ਪੰਜ ਮਿੰਟ ਬੈਠੋ ਤੁਹਾਨੂੰ ਦੇ ਦੇਣੇ।
ਹਾਂ, ਉਹ ਗੱਲ ਵੱਖਰੀ ਹੈ।
ਇੱਥੇ ਪੈਂਦੇ ਸੁੱਟੇ, ਉਹ ਸਬਜ਼ੀ ਹੈ ਨਹੀਂ, ਸਬਜ਼ੀ ਬਾਜ਼ਾਰੋਂ ਲੈ ਆਵੋ। ਉਹ ਜਿੰਨੀ ਦਿਨ ਨੂੰ ਬਾਜ਼ਾਰੋਂ ਲੈਣ ਜਾਣਾ, ਉਨੀ ਦਿਨ ਮੂੰਗੀ ਧੋਤੀ ਦਾਲ ਬਣ ਜਾਣੀ, ਸੜ ਜਾਣੀ ਆ।
ਆਹੋ, ਨਹੀਂ ਗੱਲ ਤੇ ਇਹੋ ਹੀ ਆ, ਇੱਕ ਤਾਂ ਇਹਨਾਂ ਨੂੰ ਪਨੀਰ ਨਹੀਂ ਛੱਡਦਾ ਹੈ। ਘਰ ਕਿੰਨੀਆਂ ਸਬਜ਼ੀਆਂ ਪਈਆਂ ਹੁੰਦੀਆਂ ਆ, ਲਸਣ ਅਦਰਕ ਦੀਆਂ ਤੇ ਪੇਸਟਾਂ ਲੈ ਕੇ ਫ੍ਰਿਜ 'ਚ ਅੱਗ ਲਾ ਦਿੰਦੀਆਂ ਲਿਆ ਕੇ।
ਆ ਬੜੀ ਗੰਦੀ ਸਮੈਲ ਆਉਂਦੀ ਆ।
ਨਾ ਉਹ ਸਾਨੂੰ ਚੱਜ ਸਵਾਦ ਕਿਤੇ ਆਂਦਾ, ਜਿੰਨਾ ਚੱਕਰ ਕਿਤੇ ਲਸਣ ਨੂੰ ਐ ਕੁੱਟਿਆ ਨਾ ਹੋਵੇ, ਅਦਰਕ ਨੂੰ ਕੁੱਟਿਆ ਨਾ ਹੋਵੇ, ਹਰੀ ਮਿਰਚ ਨੂੰ ਕੁੱਟਿਆ ਨਾ ਹੋਵੇ, ਤੇ ਸਵਾਦ ਕਿਤੇ ਆਂਦਾ ਕਿਤੇ?
ਆਹ ਭੈਣ, ਕਈ ਸਦੀਆਂ ਹੀ ਹੋ ਚੱਲੇ ਅਦਰਕ ਲਸਣ ਦੀ ਸਬਜ਼ੀ ਖਾਧੀ ਨਹੀਂ ਐਤਕੀ ਸਿਆਲ ਤੇ। ਤੇ ਜਿਹਨੂੰ ਕਿਹਾ ਬਣਾ ਦੇ, ਕਹਿੰਦੀ ਮੇਰੇ ਕੋਲ ਨਹੀਂ ਬਣਦੀ, ਸਮੈਲ ਆਉਂਦੀ ਹੈ।
ਨੀ ਮੰਜੂ ਭੈਣ, ਤੂੰ ਚੇਤਾ ਕਰਵਾਤਾ ਈ। ਸਹੀ ਗੱਲ ਆ, ਅਦਕਰ ਲਸਣ ਦੀ ਸਬਜ਼ੀ ਤੇ ਮੇਰੇ ਵਰਗੀ ਨੇ ਖਸਖਸ ਨਾਲ ਭਿਓ ਦੇਣੀ ਘੰਟਾ ਕੁ ਤੇ ਉਹਦੀ ਵੀ ਨਾਲ ਸਬਜ਼ੀ ਬਣਾ ਲੈਣੀ।
ਹਾਂ, ਚਲੋ ਉਹ ਤੇ ਮੈਂ ਨਹੀਂ ਕਦੀ ਬਣਾਈ, ਨਾ ਮੈਨੂੰ ਬਣਾਉਣੀ ਆਉਂਦੀ, ਅੱਧੀ ਹੀ ਆਉਂਦੀ ਹੈ।
ਤੈਨੂੰ ਬਣਾ ਕੇ ਖਵਾਉਂਗੀ ਮੈਂ।
ਚੱਲ ਠੀਕ ਹੈ।
ਚੱਲ ਹੁਣ ਤੂੰ ਖੱਪ ਨਾ।
ਤੇ ਕੀ ਕਰਾਂ ਫਿਰ ਮੈਂ, ਦੱਸ ਤੂੰ ਹੀ ਦੱਸ ਦੇ। ਤੇ ਮੈਂ ਇੱਥੋਂ ਤੱਕ ਰਾਤ ਦੀ ਰੋਟੀ ਸਬਜ਼ੀ ਵੀ ਤਿਆਰ ਕਰਦੀ ਤੇ ਸਿਰਫ ਫੁਲਕੇ ਲਾਣੇ,
ਤੇ ਤੂੰ ਰਹਿਣ ਦੇ ਖਾਂ, ਤੂੰ ਕਾਹਨੂੰ ਕਰਨਾ, ਆਪੇ ਹੀ ਆ ਕੇ ਕਰੂਗੀ ਕਿ।
ਦਲਿੱਦਰ ਹੀ ਪਵਾਉਣਾ ਵਾ।
ਦਲਿੱਦਰ ਕਾਹਦਾ ਪਾਉਣਾ?
ਉੱਤੋਂ ਮੇਰੀ ਆਪਣੀ ਧੀ ਨੂੰ ਮੈਂ ਸੋ ਫੋਨ ਕੀਤਾ ਸੀ ਆ ਜਾ, ਤੇ ਭਾਵੇਂ ਉਹ ਵੀ ਆ ਜੇ, ਰੱਬ ਹੀ ਜਾਣੇ ਹੁਣ ਉਹ ਵੀ ਆਂਦੀ ਜਾਂ ਨਹੀਂ ਆਂਦੀ।
ਚੱਲ ਹਾਂ ਚੱਲ ਤੂੰ ਛੱਡ ਪਰਾਂ, ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਵੱਲ ਆਈ ਸੀ, ਉਹ ਮੇਰੀਆਂ ਕੋਲੀਆਂ ਦੋ ਆਈਆਂ, ਉਹ ਨਾ ਸਾਡੇ ਘਰਾਂ ਨੇ ਰਾਤੀ ਪ੍ਰਾਹੁਣਿਆਂ ਨੇ, ਤੇ ਉਹ ਸੈੱਟ ਪੂਰਾ ਵੋਟੀ ਕਹਿੰਦੀ ਲੈ ਕੇ ਆਓ ਮੰਮੀ।
ਹੂੰ, ਅੱਛਾ ਅੱਛਾ, ਤੇ ਤੂੰ ਮੇਰਾ ਸੱਟ ਲੈ ਜਾਓ, ਕੋਈ ਗੱਲ ਨਹੀਂ, ਫੇਰ ਕੀ ਆ।
ਨਾ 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 ਨਾ, ਬਸ ਦੋ ਕੋਲੀਆਂ ਆਈਆਂ ਸੀ ਨਾ ਉਦਣ ਦੀਆਂ, ਜਿੱਦਣ ਤੂੰ ਆ ਆਪਣੇ ਪੋਤਰੇ ਦਾ ਜਨਮ ਦਿਨ ਮਨਾਇਆ ਸੀ, ਤੇ ਉਦਣ ਦੀਆਂ ਆਈਆਂ ਹੋਈਆਂ ਸੀ।
ਡੱਬੇ ਵੀ ਤੁਹਾਡੇ ਆਏ ਹੋਏ, ਦੋ ਪਏ ਹੋਏ ਸਗੋਂ। ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ, ਚੱਲ ਮੈਂ ਤੈਨੂੰ ਦੋ ਮਿੰਟ ਹਟ ਕੇ ਹੀ ਦੇ ਦੇਵਾਂਗੀ, ਹੈਂ, ਜਾਂ ਹੁਣੇ ਦੇਵਾਂ?
ਚੱਲ ਕੋਈ ਗੱਲ ਨਹੀਂ, ਕਰ ਲੈ ਫਿਰ ਹੈਂ।
ਤਾਂ ਮੈਂ ਸਾਂਭ ਲਵਾਂ ਥੋੜਾ ਜਿਹਾ।
ਬਾਕੀ ਭੈਣਾ ਮੇਰੀ ਗੱਲ ਦਾ ਬੁਰਾ ਨਾ ਮਨਾਵੀਂ, ਮੇਰੀ ਤੇ ਆਦਤ ਆ ਇਸ ਤਰ੍ਹਾਂ ਹੀ ਬੋਲੀ ਜਾਂ, ਤੂੰ ਗੱਲ ਸ਼ੁਰੂ ਕਰ, ਮੈਂ ਬੋਲਣੋਂ ਹਟਣਾ ਨਹੀਂ।
ਉਹ ਨਹੀਂ ਭੈਣ, ਉਹ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਇੱਕ ਦੂਜੇ ਦਾ ਆਸਰਾ ਹੀ ਸਾਨੂੰ ਬੜਾ ਵਾ। ਤੂੰ ਆਨੀ ਮੈਂ ਨਹੀਂ ਨਹੀਂ, ਕੰਮ ਤੇ ਸਾਰਾ ਹੋ ਗਿਆ, ਕੰਮ ਦੀ ਨਹੀਂ ਕੋਈ ਟੈਨਸ਼ਨ।
ਆ ਲਿਆ ਕੋਈ ਕੰਮ ਕਰਨ ਵਾਲਾ ਤੇ ਮੈਂ ਕਰ ਦਿੰਨੀ ਤੇਰੇ ਨਾਲ।
ਹੁਣ ਵੇਲਾ ਸਵੇਰ ਦੀ ਸਾਰਾ ਦਿਨ ਦੀ ਸਫਾਈ, ਇੱਕ ਵਾਰੀ ਸਫਾਈ ਕੀਤੀ ਭਾਵੇਂ ਦੋ ਦਿਨ ਪੋਚੇ ਵੀ ਨਾ ਲਾਓ ਤੇ ਚੱਲ ਜਾਣਾ।
ਫੋਨ ਕਰਕੇ ਪਤਾ ਕਰ ਲੈ, ਪੌਣੇ ਛੇ ਤੇ ਹੋ ਗਏ ਆ, ਹੈ ਹਨੇਰਾ ਪੈ ਜਾਣਾ, ਪਤਾ ਕਰ।
ਚੱਲ ਮੈਂ ਕਰਦੀ ਹਾਂ, ਚੱਲ ਚੱਲ ਹਾਂ ਮੈਂ ਭੇਜ ਦੇ, ਕੁਛ ਬਣਾਵਾਂਗੀ ਨਾ ਉਹ ਪਾ ਕੇ ਦੇਵਾਂਗੀ, ਖਾਲੀ ਥੋੜੀ ਦੇਣੀ ਆ।
ਚੱਲ ਠੀਕ ਆ ਫਿਰ ਭੇਜਦੀ ਹੈ। ਆਹੋ ਨਹੀਂ ਨਹੀਂ ਕੋਈ ਗੱਲ ਨਹੀਂ, ਉਤਰਾ ਹੀ ਦੇ ਦੇ।
ਹਾਏ ਨੀ ਜਸਬੀਰ ਵਿਚਾਰੀ ਆਈ ਦੋ ਮਿੰਟ, ਦਿਮਾਗ ਕਿਤੇ ਹੋਰ ਪਾਸੇ ਹੋ ਗਏ, ਜਾਂ ਮੇਰੇ ਤਾਂ ਜਲੂਸ ਹੀ ਕੱਢਿਆ ਪਿਆ ਸਾਰਿਆਂ ਨੇ। ਚੱਲ ਦੇਖਦੀ ਹਾਂ ਹੁਣ।
ਆ ਜਾਓ।
ਆ ਗਈ ਲੱਗਦੀ ਮਹਾਰਾਣੀ, ਸਾਰਾ ਕੰਮ ਹੋ ਗਿਆ ਤੇ ਆ ਗਈ। ਭਾਂਡੇ ਧੋਵਾਂ, ਅੱਗ ਲੱਗੇ ਭਾਂਡਿਆਂ ਨੂੰ, ਆਪੇ ਮਾਂਜੇਗੀ ਆ ਕੇ, ਮੈਂ ਤੇ ਅੱਗੇ ਸੜੀ ਭੁੱਜੀ ਪਈ ਹਾਂ। ਆ ਗਏ ਭੈਣ ਜੀ?
ਹਾਂਜੀ ਮੰਮੀ।
ਬੜੀ ਜਲਦੀ ਆ ਗਈ ਆ,
ਉਹ ਆ ਤੇ ਜਲਦੀ ਜਾਣਾ ਸੀ, ਟਾਈਮ ਕਿੰਨਾ ਹੋਇਆ?
ਤੇਰੇ ਸਾਹਮਣੇ ਹੀ ਆ, ਛੇ ਵੱਜ ਗਏ ਆ।
ਹਾਂ, ਛੇ ਵਜੇ ਆ। ਉਹ ਪਤਾ ਕੀ ਗੱਲ ਹੋਈ ਸੀ, ਰਸਤੇ 'ਚ ਇੰਨਾ ਜਾਮ ਸੀ ਨਾ ਮੰਮੀ, ਬਹੁਤ ਜ਼ਿਆਦਾ ਜਾਮ ਸੀ, ਟ੍ਰੈਫਿਕ ਬੜੀ ਸੀ।
ਜਾਮ ਤੈਨੂੰ ਹੀ ਲੱਭਦਾ ਵਾ, ਤੁਹਾਨੂੰ ਤੇ ਮੈਂ ਫ੍ਰੀ ਦੀ ਨੌਕਰਾਣੀ ਲੱਭੀ ਹੋਈ ਆ। ਕੋਈ ਤੁਹਾਨੂੰ ਟੈਨਸ਼ਨ ਨਹੀਂ ਕਿ ਬਸ ਤੇਰੇ ਸਕੂਲੇ ਬੱਚੇ ਭੇਜ ਦਿੱਤੇ ਆ, ਬੱਚਿਆਂ ਨੇ ਸਕੂਲੋਂ ਆਣਾ ਵਾ, ਉਹਨਾਂ ਦੇ ਕੋਈ ਕੱਪੜੇ ਬਦਲਣੇ, ਉਹਨਾਂ ਨੂੰ ਖਵਾਉਣਾ ਪਿਲਾਉਣਾ ਵਾ, ਜਾਂ ਬੇਟਾ ਉਹਨਾਂ ਨੂੰ ਟਿਊਸ਼ਨ ਤੇ ਭੇਜਣਾ ਵਾ।
ਕੀ ਹੋਇਆ ਜੇ?
ਹੁਣ ਮੁੰਡਾ ਟਿਊਸ਼ਨ ਤੋਂ ਆਉਣ ਵਾਲਾ ਵਾ ਤੇ ਪੂਰੇ ਤੂੰ ਮੌਕੇ ਸਿਰ ਆ ਗਈ ਆ।
ਮੈਨੂੰ ਪਤਾ ਸੀ ਤੁਸੀਂ ਘਰ ਹੈਗੇ ਹੋ, ਮੈਨੂੰ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਮਿਲ ਗਿਆ ਤੇ ਉੱਥੋਂ ਫਿਰ ਮੈਂ ਲੇਟ ਹੋ ਗਈ ਆ।
ਅੱਗੇ ਤਾਂ ਜਦੋਂ ਜਾਣਾ ਹੁੰਦਾ ਨਾ ਐਤਵਾਰ ਜਾਇਆ ਕਰ, ਮੇਰੇ ਕੋਲ ਨਹੀਂ ਇੰਨੇ ਕੰਮ ਹੁੰਦੇ।
ਓਹੋ, ਮੈਂ ਮੰਮੀ ਜਾਣਾ ਨਹੀਂ ਸੀ।
ਹੂੰ।
ਮੰਮੀ ਦਾ ਤਾਂ ਮੈਨੂੰ ਫੋਨ ਆਇਆ।
ਉਹ ਤੇ ਰੋਜ਼ ਹੀ ਆਉਂਦੇ ਆ, ਪਹਿਲੀ ਵਾਰ ਥੋੜੀ ਆਣਾ ਵਾ।
ਮੈਨੂੰ ਕਹਿੰਦੇ ਦੋ ਮਿੰਟ ਘਰ ਆ। ਮੈਂ ਕਿਹਾ ਕੰਮ ਕੀ ਹੈ?
ਹੂੰ।
ਕਹਿੰਦੇ ਤੂੰ ਘਰ ਆ, ਤੇ ਨਾ ਘਰ ਆ ਕੇ ਗੱਲ- ਜਦੋਂ ਮੈਂ ਘਰ ਗਈ ਆ ਤੇ ਉਹ ਕਹਿੰਦੇ ਤੇਰਾ ਬਰਥਡੇ ਲੰਘਿਆ ਸੀ, ਉਦੋਂ ਮੈਂ ਠੀਕ ਨਹੀਂ ਸੀ, ਤੇ ਇਹ ਤੂੰ ਆਪਣੇ ਨਾਲ ਸੂਟ ਲੈ ਜਾ, ਕੱਪੜੇ ਲੈ ਜਾ। ਉਹਨਾਂ ਨੇ ਪਹਿਲੇ ਹੀ ਲੈ ਕੇ ਰੱਖੇ ਹੋਏ ਸੀ। ਐ ਲੋ ਫੜੋ।
ਐ ਲੈ, ਹੁਣ ਦਿਖਾ ਤੇ ਸਹੀ ਕਿਹੜੇ ਹੈਗੇ ਆ।
ਓਹੋ, ਮੇਰੇ ਕੋਲੋਂ ਡਿੱਗ ਗਿਆ ਮੰਮੀ, ਆਹ ਵੇਖੋ।
ਚੱਲ ਅੰਦਰ ਆ ਕੇ ਬਹਿ, ਮੇਰੀ ਆਦੀਆਂ ਲੱਤਾਂ ਦਰਦ ਹੋਣ ਡਈਆਂ ਵਾ।
ਚਲਾਓ, ਮੈਂ ਤੁਹਾਨੂੰ ਦਿਖਾਵਾਂ।
ਚੱਲ ਆ, ਚੱਲ ਆ,
ਆ ਜਾਓ, ਆਓ ਬਿਠਾ ਕੇ ਤੁਹਾਨੂੰ ਦਿਖਾਵਾਂ ਮੈਂ ਆਰਾਮ ਨਾਲ। ਦੇਖੋ ਜਰਾ।
ਤੇ ਆਰਾਮ ਨਾਲ ਹੀ ਦੇਖਾਂਗੇ।
ਪ੍ਰਣਮ ਗਿਆ ਟਿਊਸ਼ਨ?
ਗਏ ਹੋਏ, ਮੈਨੂੰ ਤੂੰ ਸੂਟ ਦਿਖਾ ਜਰਾ ਕਿ ਕਿਹੜੇ ਭੇਜੇ ਤੇਰੀ ਮੰਮੀ ਨੇ, ਮੇਰੇ ਵਾਸਤੇ ਭੇਜਿਆ ਵਾ?
ਹਾਂ ਮੰਮੀ। ਨਹੀਂ, ਮੇਰਾ ਬਰਥਡੇ ਸੀ ਨਾ, ਤੇ ਮੇਰੇ ਵਾਸਤੇ ਭੇਜਿਆ।
ਅੱਛਾ ਚਲੋ ਕੋਈ ਗੱਲ ਨਹੀਂ, ਇੱਕ ਧੀ ਦਾ ਸੂਟ ਤੇ ਬਹੁਤ ਸੋਹਣਾ ਹੈਗਾ ਵਾ।
ਇਹ ਦੇਖੋ,
ਐ ਖੜ ਖੜ ਨਾ ਕਰ ਬਹੁਤਾ, ਮੈਨੂੰ ਨਜ਼ਰ ਆਣ ਡਿਆ ਵਾ।
ਕਢਾਈ ਵੇਖੋ।
ਐ ਥੋੜੀ ਮੈਨੂੰ ਐਨਕ ਲੱਗੀ, ਮੈਨੂੰ ਇੰਨਾ ਥੋੜੀ ਇੰਨਾ ਨਹੀਂ, ਬਹੁਤ ਸੋਹਣਾ। ਇਹ ਦੂਜਾ ਕੀ ਹੈ?
ਇਹ ਨਾ ਦਿੱਤਾ ਇਹਨਾਂ ਦਾ।
ਹਾਂ ਵਧੀਆ ਵਧੀਆ, ਸੋਹਣਾ ਹੈਗਾ ਰੰਗ, ਸੋਹਣਾ ਹੈਗਾ।
ਹਾਂ।
ਤੇਰੀ ਦੀਦੀ ਨੂੰ ਵੀ ਬੜਾ ਪਸੰਦ ਆਣਾ ਇਹ ਸੂਟ ਐ ਲਾ। ਤੇ ਇਹ ਹੋਰ ਕੀ ਹੈਗਾ ਉਹਦੇ ਵਿੱਚ ਵੈਸੇ?
ਦੀਦੀ ਨੂੰ ਨਹੀਂ, ਇਹ ਕੁਛ ਨਹੀਂ ਹੈਗਾ।
ਅੱਛਾ ਚਲ ਬਹੁਤ ਸੋਹਣਾ ਹੈਗਾ ਵਾ, ਚਲ ਵਧੀਆ ਸਗੋਂ।
ਹੂੰ, ਸੋਹਣਾ ਸੂਟ।
ਹਾਂ ਬਹੁਤ ਸੋਹਣਾ, ਬਹੁਤ ਸੋਹਣਾ।
ਮੰਮੀ ਕਹਿੰਦੇ ਮੈਂ ਲੈ ਕੇ ਰੱਖਿਆ ਸੀ ਪਹਿਲੇ ਹੀ ਤੇਰੇ ਵਾਸਤੇ, ਤੇ ਤੂੰ ਆਂਦੀ ਨਹੀਂ ਪਈ।
ਅੱਛਾ ਅੱਛਾ,
ਫਿਰ ਮੈਨੂੰ ਫੋਨ ਆਇਆ ਤੇ ਮੈਂ ਚਲੇ ਗਈ।
ਚੱਲ ਬਹੁਤ ਵਧੀਆ ਕੀਤਾ।
ਮੈਂ ਕਿਹਾ ਲੈ।
ਚੱਲ ਸੂਟ ਤੇ ਬਹੁਤ ਸੋਹਣਾ ਹੈਗਾ। ਤੇਰੀ ਮੰਮੀ ਦੀ ਨਾ ਚੁਆਇਸ ਵਧੀਆ ਵਾ, ਪਰ ਜਦੋਂ ਤੇਰੀ ਭਾਬੀ ਆਈ ਹੈ ਨਾ, ਉਦੋਂ ਦੀ ਚੁਆਇਸ ਥੋੜੀ ਜ਼ਿਆਦਾ ਵਧੀਆ ਹੋ ਗਈ।
ਸੋਹਣਾ ਨਾ? ਹਾਂਜੀ।
ਪਹਿਲਾਂ ਹੈਗੀ ਸੀ ਪਰ ਇੰਨੀ ਨਹੀਂ ਹੈਗੀ, ਪਰ ਹੈਗੀ ਹੈ।
ਅੱਛਾ, ਨਹੀਂ ਨਹੀਂ, ਤੁਸੀਂ ਏਦਾਂ ਕਹਿੰਦੇ ਹੋ, ਬਹੁਤ ਸੋਹਣਾ।
ਚੱਲ ਠੀਕ ਹੈ, ਮੈਂ ਹੁਣ ਨਾ ਸਾਰਾ ਕੰਮ ਕਰ ਲਿਆ ਹੈ ਤੇ ਰਸੋਈ ਜਾ ਕੇ ਸਮੇਟ ਲੈ ਸਾਰੀ, ਤੇ ਰਾਤ ਦਾ ਆਰ ਪਾਰ ਕਰੋ।
ਅੱਛਾ ਜੀ,
ਤੇ ਹੁਣ ਮੈਂ ਰਜਾਈ ਚ ਨਿੱਘੀ ਹੋਣ ਲੱਗੀ ਆ ਜਾ ਕੇ ਉੱਧਰ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ।
ਨਹੀਂ ਕਰਨਾ ਨਹੀਂ ਕਰੋ, ਜਾ ਕੇ ਉੱਠੋ, ਚਲੋ
ਚਲੋ ਕਰਦੀ ਹਾਂ ਮੈਂ ਜਾ ਕੇ ਫਿਰ।
ਜਾਓ।
ਚਲੋ, ਐ
ਰਹਿਣ ਦੇ, ਰਹਿਣ ਦੇ, ਕੋਈ ਗੱਲ ਨੀ, ਇੱਥੇ ਪਿਆ ਰਹਿਣ ਦੇ, ਇੱਥੇ ਕੀ, ਇੱਥੇ ਕੋਈ ਲੈ ਚੱਲਿਆ ਵਾ?
ਤੁਸੀਂ ਦੇਖ ਤੇ ਲਿਆ।
ਤੇ ਫੇਰ ਕੀ, ਅੱਜ ਕੋਈ ਆਏਗਾ ਦਿਖਾਵਾਂਗੇ ਤੇ ਸਹੀ ਨਾ। ਜਾ ਤੂੰ ਆਪਣਾ ਕੰਮ ਕਰ ਜਾ ਕੇ, ਜਾ ਜਾ, ਰੱਬ ਤੇਰਾ ਭਲਾ ਕਰੇ। ਦੱਸ ਕਿੱਡੀ ਚਾਤਰੀ, ਆਉਂ ਸਮਾਨ ਚੁੱਕਦੀ ਵੀ ਇੱਥੇ ਚੋਰ ਵਸਦੇ ਪਏ ਆ, ਪਿਆ ਰਵੇ ਸਮਾਨ। ਇਸ ਤਰ੍ਹਾਂ ਕਰਾਂ, ਮੈਂ ਆਪਣੀ ਧੀ ਨੂੰ ਫੋਨ ਕਰਦੀ ਆ, ਆਜਾ ਭਰਜਾਈ ਬੜਾ ਸੋਹਣਾ ਸੂਟ ਲੈ ਕੇ ਆਈ ਓ। ਤੇ ਮੈਂ ਨਾ ਫੋਨ ਹੈਗਾ ਕਿੱਥੇ ਆ, ਮੈਂ ਫੋਨ ਕਰਾਂ ਜਾ ਕੇ ਆਪਣੀ ਕੁੜੀ ਨੂੰ, ਸੂਟ ਵੀ ਲੈ ਜਾਵੇ ਤੇ ਜੈਂਟਸ ਸੂਟ ਵੀ ਵਧੀਆ। ਤੇ ਮੈਂ ਦੇਖਦੀ ਆ ਰਸੋਈ 'ਚ ਹੀ ਗਈ ਹੈ, ਮੈਂ ਧੀ ਆਪਣੀ ਨੂੰ ਫੋਨ ਕਰਾਂ। ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਨਹੀਂ ਤੂੰ ਬੜੀ ਸਤਿ ਸ੍ਰੀ ਅਕਾਲ ਤੇ ਠੀਕ ਹੈ, ਤੇ ਮੈਂ ਸਵੇਰ ਦੀ ਤੇਰੀ ਵੇਟ ਕਰ, ਤੂੰ ਆਈ ਨਹੀਂ ਅਜੇ ਤੱਕ।
ਆਈ ਨੀ, ਕੀ ਹੋਇਆ ਮੰਮੀ?
ਤੂੰ ਆ ਜਾ ਫਟਾਫਟ,
ਆਏ ਹਾਏ, ਹੁਣ ਕੀ ਆ, ਚਲੋ ਆਨੀ ਆ ਪੰਜ ਮਿੰਟ ਤੱਕ।
ਤੂੰ ਆ, ਤੈਨੂੰ ਮੈਂ ਫੇਰ ਦੱਸਦੀ ਆ।
ਚਲੋ ਠੀਕ ਆ, ਆਨੀ।
ਆ ਜਾ ਪੰਜ ਮਿੰਟ ਦੇ ਵਿੱਚ ਵਿੱਚ ਆਇਆ, ਨਾਲ ਤੇ ਕੋਲੋਂ ਤੇ ਆਣਾ ਤੂੰ।
ਆ ਗਈ, ਆ ਗਈ ਮੰਮੀ।
ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਫਟਾਫਟ ਆ ਜਾ। ਚੱਲ ਮੇਰੀ ਧੀ ਆਵੇ, ਮੈਂ ਬਹਾਨੇ ਸਿਰ ਹੀ ਕਹਿਣਾ ਭਾਬੀ ਨੂੰ ਨਾ ਸੂਟ ਮੰਗ, ਤੇ ਉਹਨੇ ਕਿਹਾ ਦਿਖਾ ਭਾਬੀ ਕਿਹੜਾ ਦਿੱਤਾ ਤੇਰੀ ਮੰਮੀ ਨੇ। ਮੈਂ ਕਹਿੰਦਾ ਲੈ ਜਾ ਤੂੰ, ਤੈਨੂੰ ਪਸੰਦ ਹੈ ਤੇ ਉਹ ਤੇ ਇਹਨੇ ਲੈ ਹੀ ਜਾਣਾ ਵਾ। ਕਿੱਡੀ ਟੋਰ ਨਾਲ ਕਹਿੰਦੀ ਸੂਟ ਲੈ, ਉਹਦਾ ਹੀ ਫੋਨ ਆ ਗਿਆ ਲੱਗਦਾ ਹੀ ਮੈਨੂੰ ਤੇ। ਚਲੋ ਕੋਈ ਨਹੀਂ, ਦੇਖਦੀ ਆ।
ਚਲ ਰਸੋਈ ਤੇ ਕਰ ਲਈ ਮੈਂ ਸਾਫ਼, ਹੋਰ ਕੋਈ ਕੰਮ ਤੇ ਨਹੀਂ ਨਾ ਹੈਗਾ ਮੈਨੂੰ।
ਭਾਬੀ,
ਲੈ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੋ?
ਹਾਂ ਹਾਂ।
ਚਲਾਓ ਬੈਠੋ।
ਹੋਰ ਕਿਰਨ ਆ ਗਈ ਪੁੱਤਰ?
ਮੈਂ ਤੇ ਵੇਨੀ ਮੰਮੀ ਲੈ ਇੱਥੇ ਜੇ।
ਲੈ ਹਾਂ, ਮੈਂ ਵਿਹੜੇ 'ਚ ਹੀ ਗਈ ਸੀ। ਚਲ ਆ ਅੰਦਰ ਆ, ਠੰਡ ਵਿੱਚ ਆਈ ਆ ਤੂੰ।
ਚਲੋ ਭਾਬੀ, ਤੁਸੀਂ ਮੇਰੇ ਲਈ ਨਾ ਕੁਛ ਲੈ ਆਓ, ਚਾਹ ਵਗੈਰਾ।
ਆ ਜਾ,
ਬੈਠ ਬੈਠ, ਮੈਂ ਪਾਣੀ ਦਵਾਂ ਪਹਿਲੇ,
ਪਾਣੀ ਲੈ ਕੇ ਆ ਪਹਿਲਾਂ।
ਠੀਕ ਆ।
ਪਾਣੀ ਦੇਣੀ।
ਹੋਰ ਸੁਣਾ। ਚਲ ਆ ਪੁੱਤਰ।
ਕੀ ਹੋਇਆ ਮੰਮੀ, ਤੁਸੀਂ ਇੰਨੀ ਮੈਨੂੰ ਕਾਹਲੀ ਚ ਕਾਹਤੋਂ ਬੁਲਾ ਲਿਆ?
ਨਹੀਂ ਤੂੰ ਸ਼ਦੈਨ ਤੇ ਨਹੀਂ ਹੈਗੀ? ਤੈਨੂੰ ਮੈਂ ਸਵੇਰ ਦਾ ਫੋਨ ਕੀਤਾ, ਆ ਜਾ ਆ ਜਾ ਆ ਜਾ। ਤੇਰੀ ਭਰਜਾਈ ਗਈ, ਤੇਰੀ ਭਰਜਾਈ ਪੇਕੇ ਗਈ ਹੋਈ ਸੀ ਨਾ,
ਹੋਇਆ ਕੀ ਆ? ਹੁਣ ਤੇ ਆ ਗਈ ਆ।
ਤੇ ਆ ਗਈ ਤੇ ਫੇਰ ਕੀ ਆ, ਤੈਨੂੰ ਮਿਲਣ ਆਂਦੀ ਆ। ਮਿਲੀ ਨਾ ਉਹ ਤੈਨੂੰ?
ਮਿਲੀ ਤੇ ਹੈਗੀ ਆ, ਤੁਸੀਂ ਬੁਲਾਇਆ ਕਿਉਂ? ਗੱਲ ਤੇ ਦੱਸੋ।
ਸੂਟ ਬੜਾ ਸੋਹਣਾ ਹੈਗਾ, ਉਹਦੀ ਮਾਂ ਨੇ ਦਿੱਤਾ ਉਹਨੂੰ।
ਅੱਛਾ, ਪਰ ਦਿੱਤਾ ਤੇ ਉਹਨੂੰ ਆ।
ਪਰ ਕੀ ਤੇ ਫੇਰ ਕੀ ਹੋਇਆ?
ਤੇ ਮੈਂ ਕੀ ਕਵਾਂਗੀ?
ਉਹ ਰੰਗ ਬੜਾ ਸੋਹਣਾ, ਤੂੰ ਮੈਨੂੰ ਕਹਿੰਦੀ ਸੀ ਨਾ ਉਸ ਤਰ੍ਹਾਂ ਦਾ ਲਿਆਉਣ ਵੱਲੋਂ, ਤੇ ਮੈਂ ਤੈਨੂੰ ਲੈ ਜੀ, ਤੂੰ ਚੁੱਪ ਕਰਕੇ।
ਮੇਰੀ ਗੱਲ ਸੁਣੋ, ਮੈਂ ਤੇ ਤੁਹਾਨੂੰ ਕਹਿੰਦੀ ਸੀ ਲਿਆਉਣ ਵੱਲੋਂ, ਪਰ ਇਹ ਤੇ ਉਹਦੀ ਮਾਂ ਨੇ ਦਿੱਤਾ ਵਾ ਨਾ।
ਉਹਨੂੰ ਮੈਂ ਹੋਰ ਲੈ ਦਾਂਗੀ, ਤੂੰ ਚੁੱਪ ਕਰ।
ਹੋ ਮੰਮੀ, ਕੀ ਕਰਨ ਦੇ ਜੇ, ਚੰਗੇ ਥੋੜਾ ਲੱਗੀਦਾ ਇਸ ਤਰ੍ਹਾਂ।
ਉਹ
ਕੀ ਕਵਾਂਗੀ ਉਹਨੂੰ, ਤੁਸੀਂ ਦੱਸੋ? ਵੈਸੇ ਸੂਟ ਤੇ ਮੈਨੂੰ ਚਾਹੀਦਾ ਸੀਗਾ, ਤੁਹਾਨੂੰ ਕੀ ਲੱਗਦਾ ਉਹ ਦੇ ਦੂਗੀ?
ਆਹੋ ਤੇ ਫਿਰ ਮੈਂ ਤੂੰ ਦੋ ਪਾਸੇ ਨਾ ਵਗ, ਨਾਲੇ ਚਾਹੀਦਾ ਵੀ ਹੈ ਤੇ ਨਾਲੇ ਨਹੀਂ ਵੀ ਚਾਹੀਦਾ।
ਚਾਹੀਦਾ ਤੇ ਹੈਗਾ ਵਾ, ਪਰ ਅਗਲੀ ਕੀ ਕਹਿ- ਕੀ ਮੈਂ ਕੀ ਕਵਾਂ ਉਹਨੂੰ?
ਕੁਛ ਨਹੀਂ ਕਹਿੰਦੀ। ਕੀ ਕਹਿ- ਤੂੰ ਕਿ ਭਾਬੀ ਜੀ ਸੂਟ ਬਹੁਤ ਸੋਹਣਾ, ਬਹੁਤ ਵਧੀਆ ਸੂਟ ਹੈਗਾ, ਮੈਨੂੰ ਪਸੰਦ ਹੈਗਾ। ਉਹਨੇ ਆਪਣੇ ਆਪ ਤੈਨੂੰ ਕਹਿ ਦੇਣਾ ਦੀਦੀ ਲੈ ਜਾਓ।
ਤੇ ਜੇ ਨਹੀਂ ਕਿਹਾ ਫੇਰ?
ਐਵੇਂ ਨਹੀਂ ਕਿਹਾ, ਤੂੰ ਵੇਖ ਲਈ, ਉਹਨੇ ਕਹਿ ਦੇਣਾ। ਜੇ ਨਹੀਂ ਕਹੇਗਾ ਤੂੰ ਆਪ ਕਹਿ ਦੇ, ਦੀਦੀ ਭਾਬੀ ਸੂਟ ਬੜਾ ਵਧੀਆ।
ਲੋ ਦੀਦੀ, ਪਾਣੀ ਪੀਓ।
ਹਾਂਜੀ ਹਾਂਜੀ।
ਹਾਂ ਹਾਂ
ਅੱਜ ਆ ਨਾ ਹੁਣੇ ਆਈ ਸੀ, ਅਜੇ ਘੰਟਾ ਕੁ ਹੋਇਆ ਪੇਕਿਓਂ।
ਹੂੰ।
ਤੇ ਬੈਠ ਜਾ ਤੂੰ ਵੀ।
ਹਾਂ, ਮੰਮੀ ਦਾ ਨਾ ਫੋਨ ਆਇਆ ਸੀ ਤੇ ਫਿਰ ਮੈਂ ਆ ਗਈ।
ਅੱਛਾ। ਠੀਕ ਹੈ।
ਹਾਏ ਤੂੰ ਆਈ ਐ, ਹਾਂ ਦੀਦੀ ਨੂੰ ਸੂਟ ਦਿਖਾ ਜਾ, ਤੇਰੀ ਮੰਮੀ ਨੇ ਦਿੱਤਾ ਤੈਨੂੰ।
ਅੱਛਾ, ਦੀਦੀ ਨੂੰ ਦਿਖਾਵਾਂ?
ਹਾਂ ਸਾਰੇ ਕੱਪੜੇ ਲੈ ਕੇ ਆ ਨਾ, ਜਲਦੀ ਜਲਦੀ ਲੈ ਕੇ ਆ ਜਰਾ ਕੁ, ਉਹਨੇ ਜਾਣਾ ਫਿਰ ਉਹਨੂੰ ਟਾਈਮ ਹੁੰਦਾ ਪਿਆ ਵਾ।
ਹਾਂ, ਤੁਹਾਨੂੰ ਪਤਾ ਨਾ ਫਿਰ ਘਰੇ ਮੈਨੂੰ।
ਹਾਂ ਨਹੀਂ ਨਹੀਂ ਕੋਈ ਗੱਲ ਨੀ, ਜਲਦੀ ਆ ਜਾ।
ਲਿਆਂਦੀ।
ਤੁਸੀਂ ਵੀ ਨਾ।
ਗਈ ਆ ਨਾ ਲੈਣ ਵਾਸਤੇ, ਤੂੰ ਐਵੇਂ ਪਾਗਲਾਂ ਵਕਨ ਪਾਣੀ ਤੇ ਪੀ ਲੈਣਾ ਸੀ।
ਗਈ ਤੇ ਹੈਗੀ ਆ। ਮੈਂ ਪਾਣੀ ਨਹੀਂ ਪੀਣਾ ਹੁਣ, ਮੈਨੂੰ ਸੂਟ ਚਾਹੀਦਾ।
ਹੁਣ ਤੇਰਾ ਸੂਟ ਵੱਲ ਧਿਆਨ ਚਲਾ ਗਿਆ ਨਾ।
ਆ ਗਈ ਆ ਗਈ।
ਚੁੱਪ ਕਰ ਜਾ, ਚੁੱਪ ਕਰ।
ਹੂੰ।
ਆ ਜਾ ਆ ਜਾ ਫਟਾਫਟ ਦੀਦੀ, ਉਹਨੇ ਜਾਣਾ ਵਾ। ਆ ਜਾ ਆ ਜਾ।
ਇਹ ਦੇਖੋ ਹਾਂ ਦੀਦੀ।
ਆ ਵੇ
ਅੱਛਾ।
ਹੂੰ।
ਲੈ ਭਾਬੀ, ਆਹ ਸੂਟ ਤੇ ਬੜਾ ਸੋਹਣਾ ਵਾ।
ਸੋਹਣਾ ਨਾ?
ਤੁਹਾਨੂੰ ਪਤਾ ਇਹ ਕਲਰ ਇੰਨਾ ਸੋਹਣਾ, ਇੰਨਾ ਵਧੀਆ, ਮੈਨੂੰ ਤੇ ਇਹ ਕਲਰ ਬੜਾ ਹੀ ਪਸੰਦ ਆ।
ਤੇ ਲੈ ਲੈ, ਤੂੰ ਲੈ ਲੈ ਪੁੱਤਰ, ਫੇਰ ਕੀ ਹੋਇਆ ਜੇ ਤੈਨੂੰ ਪਸੰਦ ਆ ਤੇ।
ਹੈਂ
ਹੈਂ?
ਹਾਂ ਫੇਰ ਕੀ ਹੋਇਆ, ਭਾਬੀ ਨੇ ਪਾਇਆ
ਦੀਦੀ, ਇਹ ਨਾ ਮੇਰੀ ਮੰਮੀ ਨੇ ਦਿੱਤਾ ਸੀ ਮੈਨੂੰ।
ਤੇ ਹਾਇਆ ਫੇਰ ਕੀ ਹੋਇਆ, ਤੇਰੀ ਮੰਮੀ ਨੇ ਦਿੱਤਾ ਸੀ, ਦੀਦੀ ਨੇ ਪਾਇਆ, ਤੂੰ ਪਾਇਆ, ਇੱਕੋ ਹੋ ਗਿਆ, ਤੈਨੂੰ ਮੈਂ ਹੋਰ ਲੈ ਦਾਂਗੀ, ਫੇਰ ਕੀ ਹੋਇਆ?
ਨਹੀਂ, ਇਹ ਵੇਖੋ ਨਾ ਕਿੰਨਾ ਸੋਹਣਾ ਹੈਗਾ ਕਲਰ, ਗਲਾ ਵੀ ਬੜਾ ਪਿਆਰਾ ਇਹਦਾ।
ਨਹੀਂ ਕੁਛ ਨਹੀਂ ਹੁੰਦਾ, ਲੈ ਪੁੱਤ ਤੂੰ ਲੈ ਲੈ ਸਵਾ ਲਈ, ਕੋਈ ਗੱਲ ਨੀ, ਫੇਰ ਕੀ ਹੋਇਆ, ਤੈਨੂੰ ਮੈਂ ਹੋਰ ਲੈ ਦਾਂਗੀ। ਸੂਟ ਦਾ ਕੀ ਹੈ, ਸੂਟ ਮਿਲ ਜਾਂਦੇ ਹੁੰਦੇ ਆ।
ਨਾਲੇ ਇਹ ਨਾ ਉਹਨਾਂ ਨੂੰ ਵੀ ਦਿੱਤਾ ਸੀ, ਤੁਹਾਡੇ ਭਾਜੀ ਨੂੰ ਵੀ।
ਸੱਚ ਵੀ ਲੈ ਜਾ ਪੁੱਤ, ਤੂੰ ਆਪਣੇ ਘਰ ਵਾਲੇ ਨੂੰ ਸਵਾ ਦੀ ਦੋਨੇ ਚੀਜ਼ਾਂ, ਜੇ ਉਹ ਆਪਣੇ ਪੇਕਿਓਂ ਲਿਆ ਸਕਦੇ, ਮੈਂ ਵੀ ਤੈਨੂੰ ਦੇ ਹੀ ਸਕਦੀ ਹਾਂ, ਕੋਈ ਗੱਲ ਨਹੀਂ, ਵਧੀਆ ਲੱਗੇਗਾ ਸਵਾ ਲਈ।
ਪਰ ਮੰਮੀ, ਇਹ ਤਾਂ ਮੈਨੂੰ ਮੰਮੀ ਨੇ ਦਿੱਤੇ, ਤੁਹਾਨੂੰ ਦੱਸਿਆ ਸੀ।
ਤੇ ਫੇਰ ਕੀ ਪੁੱਤ, ਜੇ ਤੇ, ਤੇ ਤੂੰ ਧੀ ਆ ਤੇ ਵੀ ਤੇ ਧੀ ਆ, ਵੱਡੀ ਨੇ ਨਹੀਂ ਪਾਇਆ ਛੋਟੀ ਪਾ ਲੇਗੀ, ਜੇ ਛੋਟੀ ਨੇ ਨਹੀਂ ਪਾਇਆ ਵੱਡੀ ਪਾ ਲੇਗੀ, ਐ ਨੀ ਚੀਜ਼ ਸੋਚੀ ਦੀ ਹੁੰਦੀ।
ਉਹੀ ਨਾ, ਨਾਲੇ ਪਤਾ ਕੀ ਆ, ਆਹ ਵਾਲੀ ਡਰੈਸ ਨਾ ਮੇਰੇ ਕੋਲ ਹੈ ਨਹੀਂ, ਆਹ ਕਲਰ ਇੰਨਾ ਜ਼ਿਆਦਾ ਸੋਹਣਾ ਵਾ ਨਾ, ਮੈਂ ਕਦੋਂ ਦੀ ਤੁਹਾਨੂੰ ਕਹਿੰਦੀ ਨਾ ਮੈਨੂੰ ਆਹ ਵਾਲਾ ਕਲਰ ਚਾਹੀਦਾ, ਆਹ ਕਲਰ ਚਾਹੀਦਾ ਵਾ।
ਹਾਂ ਵੇਖ ਪੁੱਤ, ਪਾਣਾ ਤੇ ਧੀ ਨੇ ਆ, ਵੱਡੀ ਧੀ ਪਾ ਲਏਗੀ, ਉਹ 'ਚ ਕਿਹੜੀ ਗੱਲ ਹੈ?
ਮੰਮੀ, ਕਲਰ ਮੇਰੇ ਕੋਲ ਵੀ ਨਹੀਂ ਹੈਗਾ ਇਹ ਵਾਲਾ।
ਕੋਈ ਗੱਲ ਨਹੀਂ, ਸਭ ਕੁਛ ਹੈਗਾ ਤੇਰੇ ਕੋਲ। ਨਹੀਂ ਕਹੀਦਾ ਹੈਗਾ ਨਹੀਂ, ਕਹੀਦਾ ਪਰਮਾਤਮਾ ਦੀ ਕਿਰਪਾ ਨਾਲ ਬੜਾ ਕੁਛ ਹੈਗਾ। ਫਿਰ ਕੀ ਤੇਰੀ ਦੀਦੀ ਲੈ ਜਾਏਗੀ ਤੇ ਕੋਈ ਫਰਕ ਨਹੀਂ ਪੈਂਦਾ।
ਦੀਦੀ, ਜੇ ਤੁਹਾਨੂੰ ਪਸੰਦ ਹੈ ਨਾ ਸੂਟ, ਤੁਸੀਂ ਲੈ ਲਓ।
ਦੇਖ ਲੈ ਤੇ ਕਿੱਡੀ ਚੰਗੀ, ਮੈਂ ਤੈਨੂੰ ਕਿਹਾ ਸੀ ਨਾ ਉਹ।
ਦੇਖੋ, ਜਿਹੜੀਆਂ ਨਨਾਣਾਂ ਹੁੰਦੀਆਂ ਨਾ, ਉਹ ਵੀ ਭੈਣਾਂ ਵਰਗੀਆਂ ਹੀ ਆ। ਤੁਸੀਂ ਮੇਰੀਆਂ ਭੈਣ ਹੀ ਹੋ ਤੁਸੀਂ ਮੇਰੀ। ਕੋਈ ਗੱਲ ਨਹੀਂ, ਤੁਸੀਂ ਲੈ ਲਓ। ਪਰ ਨਾ ਇਹ ਸੂਟ ਨਾ ਮੇਰੀ ਮੰਮੀ ਨੇ ਮੈਨੂੰ ਬਰਥਡੇ ਤੇ ਗਿਫਟ ਕੀਤਾ ਸੀ।
ਤੇ ਫਿਰ ਕੀ ਹੋਇਆ, ਤੂੰ ਬਰਥਡੇ ਦਾ ਗਿਫਟ ਗਿਫਟ ਲਾਇਆ ਹੈ, ਨਾਲੇ ਤੂੰ ਚੀਜ਼ ਦੇ, ਨਾਲੇ ਤੂੰ ਭੈਣ ਵੀ ਕਹਿਣ ਡਈ ਹੈ, ਫਿਰ ਕੀ ਹੋਇਆ? ਭੈਣ ਨੇ ਨਨਾਣ ਨੇ ਸਵਾ ਲਿਆ, ਭੈਣ ਇੱਕੋ ਗੱਲ ਹੁੰਦੀ ਆ।
ਮੰਮੀ, ਭੈਣ ਕਿਹਾ ਤੇ ਤਾਂ ਹੀ ਦਿੱਤਾ।
ਚੱਲ ਵਧੀਆ ਸਗੋਂ, ਤੈਨੂੰ ਮੈਂ ਕਿਹਾ ਨੀ ਤੇਰੀ ਭਰਜਾਈ ਨੇ ਨਾ ਨਹੀਂ ਕਰਨੀ, ਤੂੰ ਐਵੇਂ ਲੱਗੀ ਹੋਈ ਸ਼ਰਮ ਕਰਨ।
ਦੀਦੀ, ਤੁਸੀਂ ਇਹ ਸੂਟ ਤੇ ਲੈ ਕੇ ਚੱਲੇ ਹੋ, ਜਿੱਦਾਂ ਤੁਸੀਂ ਮੇਰੇ ਕੋਲ ਸੂਟ ਲੈ ਕੇ ਚੱਲੇ ਹੋ, ਤੁਸੀਂ ਘਰ ਲੈ ਕੇ ਜਾਓਗੇ, ਅੱਗੋਂ ਤੁਹਾਡੀ ਨਨਾਣ ਤੁਹਾਡੇ ਕੋਲ ਲੈ ਲੇ ਤਾਂ ਫੇਰ?
ਐਵੇਂ ਕਿਤਨਾ ਲੈ ਲੈ, ਉਹਦੀ ਐਡੀ ਮਜਾਲ, ਉਹਨੂੰ ਮੈਂ ਦੱਸ ਨਾ ਪਤਾ ਦਵਾਂਗੀ ਇਹ ਮੈਂ ਆਪਣੇ ਲਈ ਲੈ ਕੇ ਚੱਲੀ, ਅਗਲੀ ਨੂੰ ਥੋੜਾ ਦੇਣ ਵਾਸਤੇ।
ਹਾਂ ਆਹੋ, ਨਾਲੇ ਉਹ ਤੇਰੀ ਭਰਜਾਈ ਨੇ ਦਿੱਤਾ ਤੈਨੂੰ ਸੂਟ।
ਆ ਇਸ ਤਰ੍ਹਾਂ ਕਿਸ ਤਰ੍ਹਾਂ।
ਹਾਂ
ਬਸ ਦੀਦੀ, ਮੇਰੇ ਸਵਾਲ ਦਾ ਜਵਾਬ ਤੁਸੀਂ ਆਪ ਹੀ ਦੇ ਦਿੱਤਾ ਜੇ।
ਲੈ ਪੁੱਤ, ਤੂੰ ਆਪਣਾ ਸੂਟ, ਮੇਰੇ ਕੋਲ ਗਲਤੀ ਹੋ ਗਈ ਹੈ, ਆ ਤੇਰਾ ਹੈਗਾ, ਤੂੰ ਹੀ ਸਾ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੋਰ ਆਪੇ ਲੈ ਦਾਂਗੀ, ਤੂੰ ਮੇਰੇ ਨਾਲ
ਕੋਈ ਗੱਲ ਨਹੀਂ ਦੀਦੀ।
ਨਹੀਂ ਨਹੀਂ, ਬਿਲਕੁਲ ਸਹੀ ਕਿਹਾ ਮੰਮੀ ਨੇ, ਉਹ ਤੁਸੀਂ ਤੇ ਸਾਡੀ ਅੱਖਾਂ ਖੋਲ ਦਿੱਤੀਆਂ।
ਚੱਲ। ਹਾਂ
ਸਹੀ ਗੱਲ ਆ ਮੰਮੀ, ਜੇ ਤੁਸੀਂ ਮੈਨੂੰ ਕੋਈ ਚੀਜ਼ ਦਿਓ, ਅੱਗੋਂ ਮੇਰੀ ਨਨਾਣ ਆ ਕੇ ਇਸ ਤਰ੍ਹਾਂ ਕਰੇ ਕਿ ਆਹ ਤੇ ਮੈਂ ਲੈਣਾ ਵਾ, ਇਹ ਤੇ ਮੈਨੂੰ ਬੜਾ ਪਸੰਦ ਆ, ਮੈਨੂੰ ਵੀ ਉਸ ਤਰ੍ਹਾਂ ਹੀ ਫੀਲ ਹੋਣਾ ਜਿਸ ਤਰ੍ਹਾਂ ਭਾਬੀ ਨੂੰ ਹੋਣ ਦਿਆ ਵਾ।
ਫਿਰ ਉਹ ਜਿਸ ਤਰ੍ਹਾਂ ਨੂੰ ਹੋਇਆ, ਤੇਰਾ ਕਹਿਣ ਦਾ ਮਤਲਬ ਭਰਜਾਈ ਦੀ ਚੀਜ਼ ਕਦੀ ਨਨਾਣ ਨੂੰ ਨਾ ਦਵੋ। ਹਾਂ, ਆਪਣੀ ਮਨਪਸੰਦ ਨਾਲ ਦੇ ਦੇਵੇ ਤੇ, ਪਰ ਉਸ ਤਰ੍ਹਾਂ ਨਹੀਂ,
ਜੇ ਉਹ ਆਪਣੀ ਖੁਸ਼ੀ ਦੇ ਨਾਲ ਦੇਣ ਫਿਰ ਗੱਲ ਵੱਖਰੀ ਆ, ਪਰ ਇਸ ਤਰ੍ਹਾਂ ਤੁਸੀਂ ਮੈਨੂੰ ਫੋਨ ਕਰਕੇ ਬੁਲਾਇਆ ਕਿ ਤੇਰੀ ਭਾਬੀ ਆਹ ਸਮਾਨ ਲੈ ਕੇ ਆਈ ਆ ਪੇਕਿਓਂ, ਤੂੰ ਆ ਕੇ ਲੈ ਲਾ। ਉਹ ਜਿਹੜਾ ਭਾਬੀ ਸਮਾਨ ਲੈ ਕੇ ਆਂਦੀ ਨਾ, ਉਹ ਤੇ ਨਨਾਨਾ ਦਾ ਨਹੀਂ ਹੱਕ ਹੁੰਦਾ। ਜੇ ਭਾਬੀ ਆਪਣੀ ਮਰਜ਼ੀ ਨਾਲ ਦੇ ਦੇਵੇ ਉਹ ਗੱਲ ਵੱਖਰੀ ਆ।
ਖੁਸ਼ੀ ਨਾਲ ਦੇ ਦੇ। ਚਲੋ ਠੀਕ ਆ ਪੁੱਤ, ਅੱਗੇ ਤੋਂ ਨਹੀਂ ਮੈਂ ਕਰਾਂਗੀ ਏਦਾਂ।
ਚਲ
ਹੁਣ ਬਾਕੀਆਂ ਨੂੰ ਵੀ ਪੁੱਛ।
ਚਲੋ, ਸਾਰਿਆਂ ਨੂੰ ਮੈਸੇਜ ਦਵੋ ਕਿ
ਬਾਕੀਆਂ ਨੂੰ ਵੀ ਕਹਿ ਦਵੋ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ?
ਸਤਿ ਸ਼੍ਰੀ ਅਕਾਲ ਜੀ।
ਹੋਪ ਤੁਸੀਂ ਸਾਰੇ ਜਣੇ ਵਧੀਆ ਹੋਗੇ। ਬਹਿ ਜਾਓ ਯਾਰ ਤੁਸੀਂ ਵੀ।
ਆ ਜਾ ਇੱਧਰ ਆ ਜਾ।
ਅੱਜ ਦੀ ਜਿਹੜੀ ਆਪਾਂ ਸਟੋਰੀ ਬਣਾਈ ਆ, ਉਹ ਬਣਾਈ ਆ ਨਨਾਣ ਭਰਜਾਈ ਦੇ ਉੱਤੇ। ਇਹਦੇ ਵਿੱਚ ਇਹ ਆ ਕਿ ਅਹ, ਕੀ ਕਹਿੰਦੇ ਆ, ਉਹਦੀ ਭਰਜਾਈ ਦੀ ਮਾਂ ਉਹਨੂੰ ਕੋਈ ਗਿਫਟ ਦਿੰਦੀ ਆ ਤੇ ਅੱਗੋਂ ਉਹਦੀ ਸੱਸ ਨੂੰ ਬੜਾ ਪਸੰਦ ਆਉਂਦਾ ਤੇ ਉਹਨੂੰ ਹੁੰਦਾ ਵਾ ਕਿ ਇਹ ਚੀਜ਼ ਮੈਂ ਆਪਣੀ ਕੁੜੀ ਨੂੰ ਦੇ ਦੇਵਾਂ।
ਬਿਲਕੁਲ ਜੀ।
ਧੀ ਤੱਕ ਪਹੁੰਚ ਜਾਵੇ।
ਹਾਂ, ਤੇ ਧੀ ਅੱਗੋਂ ਆ ਕੇ ਉਸ ਤਰ੍ਹਾਂ ਦੀ ਲਾਲਚਨ
ਹਾਂ ਪਰ ਲਾਲਚੀ ਹੈਗੀਆਂ ਨੇ ਵੀ ਸਾਡੀਆਂ ਧੀਆਂ, ਇਹ ਸਿਰਫ ਦਿਖਾਇਆ ਗਿਆ ਉਹਦੇ ਵਿੱਚ।
ਮਤਲਬ ਮਤਲਬ ਕਿ ਇਹ ਕਈਆਂ ਦੇ ਘਰਾਂ ਵਿੱਚ ਹੁੰਦਾ ਵਾ, ਵਾਪਰਦਾ ਵਾ।
ਹਾਂ, ਕਈਆਂ ਦੇ ਹੁੰਦਾ ਹੁੰਦਾ ਹੁੰਦਾ।
ਹਾਂ, ਉਹ ਦੱਸਿਆ ਵਾ ਕਿ ਧੀ ਵੀ ਅੱਗੋਂ ਕਿ ਭਾਬੀ ਦੇ ਸਮਾਨ ਤੇ ਮੇਰਾ ਹੱਕ ਹੈਗਾ, ਪਰ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਜੀ।
ਹਾਂ, ਅੱਖ ਰੱਖੀ ਹੈਗਾ।
ਜੇ ਤੁਹਾਡੀ ਭਾਬੀ ਆਪਣੇ ਪੇਕੇ ਕੋਈ ਸਮਾਨ ਲੈ ਕੇ ਆਈ, ਤੁਹਾਨੂੰ ਪਿਆਰ ਨਾਲ ਦੇ ਦੇਵੇ, ਉਹ ਗੱਲ ਵੱਖਰੀ ਆ।
ਬਸ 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 ਬਸ,
ਪਰ ਹਾਂ,
ਪਹਿਲੀ ਗੱਲ ਤਾਂ ਵੈਸੇ ਲੈਣਾ ਹੀ ਨਹੀਂ ਚਾਹੀਦਾ।
ਲੈਣਾ ਹੀ ਨਹੀਂ ਚਾਹੀਦਾ।
ਨਹੀਂ, ਚਲੋ ਪਿਆਰ ਨਾਲ ਦੇ ਦੇਵੇ ਕਿ ਚਲੋ ਆ, ਹਾਂ, ਕਿ
ਨਹੀਂ, ਪਿਆਰ ਨਾਲ ਦੇ ਦੋ, ਕੋਈ ਡਰ ਵੀ ਨਹੀਂ ਹੁੰਦਾ।
ਦੇਖ ਕੇ
ਆ ਆ ਹਾਂ
ਹਾਂ
ਖੁਸ਼ ਹੋਣਾ ਚਾਹੀਦਾ।
ਆ ਦੀਦੀ ਮੈਂ ਤੁਹਾਡੇ ਲਈ ਲੈ ਕੇ ਆਈ ਆ, ਮੰਮੀ ਨੇ ਤੁਹਾਡੇ ਲਈ ਭੇਜਿਆ ਵਾ। ਪਰ ਇਤਨਾ ਤੁਸੀਂ ਉਹਨੂੰ ਬਿਨਾਂ ਪੁੱਛੇ ਉਹਦੇ ਬਰਥਡੇ ਦਾ ਗਿਫਟ ਕੀਤਾ ਹੋਇਆ ਸਮਾਨ ਤੁਸੀਂ ਲੈ ਲੋਗੇ ਤੇ ਉਹਨੂੰ ਕਿੰਨਾ ਹਰਟ ਹੋਊਗਾ।
ਹਾਂ ਹਾਂ
ਜਿਵੇਂ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸੂਟ ਜੇ ਮੇਰੀ ਨਨਾਣ ਕਰੇ ਤੇ ਮੈਨੂੰ ਕਿਸ ਤਰ੍ਹਾਂ ਦਾ ਲੱਗੇ, ਤੇ ਮੈਨੂੰ ਤੇ ਬੁਰਾ ਲੱਗਣਾ ਹੀ ਆ।
ਹਾਂ, ਜੇ ਤੇਰੀ ਤੇ ਤੈਨੂੰ ਕਿੰਨਾ ਗੁੱਸਾ ਚੜਿਆ ਇੱਕਦਮ।
ਤੇ ਜਿਹੜੇ ਵੀ ਇਸ ਤਰ੍ਹਾਂ ਕਰਦੇ ਆ, ਪਲੀਜ਼ ਨਾ ਕਰਿਆ ਕਰੋ, ਰਲ ਮਿਲ ਕੇ ਰਹੋ ਤੇ ਹਰ ਇੱਕ ਦੇ ਨਾ ਇਮੋਸ਼ਨਸ ਨੂੰ ਸਮਝਿਆ ਕਰੋ, ਕਿਹਦਾ ਕੀ ਇਮੋਸ਼ਨ ਹੁੰਦਾ ਵਾ, ਹਰ ਇੱਕ ਨੂੰ ਹਰਟ ਵੀ ਹੁੰਦਾ ਵਾ।
ਤਾਂ ਕਰ ਸਮਝਣਾ ਚਾਹੀਦਾ।
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂ, ਸ਼ੇਅਰ।
Thank you so much.
So much.
ਤੇ ਮੈਂ ਤੁਹਾਨੂੰ ਦੱਸਾਂ ਇਹ ਜਲਦੀ ਜਲਦੀ ਕਿਉਂ ਕਰਨ ਡਏ ਆ। ਇੱਧਰ ਵੇਖੋ, ਲਾਗੇ ਮਠਿਆਈ ਪਈ, ਖੋਲਿਓ ਖੋਲਿਓ ਖੋਲਿਓ। ਇਹਨਾਂ ਨੂੰ ਨਾ ਬਸ ਆ ਮਠਿਆਈ ਵਿਖਣ ਡਈ ਕਿ ਜਲਦੀ ਜਲਦੀ ਖਾ ਲਈਏ।
ਹਾਂ, ਤੇ ਚਲੋ ਜੀ, ਹੁਣ ਆਪਾਂ ਕਾਸ਼ੀ ਨੂੰ ਵੀ ਲੈਣ ਜਾਣਾ। Bye bye, thank you.
Bye bye.